ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੀ ਨਵੀਂ ਵੀਡੀਓ 'ਚ। ਤੇ ਅੱਜ ਮੈਂ ਤੁਹਾਨੂੰ ਇਸ ਵੀਡੀਓ 'ਚ ਦਰਸ਼ਨ ਕਰਾਉਣ ਜਾ ਰਿਹਾ Gurudwara Mata Sundari ji. ਇਹ Gurudwara Mata Sundari ji ਤੇ Mata Sahib Kaur ji ਦੇ ਨਾਲ ਸੰਬੰਧ ਰੱਖਦਾ ਆ। ਤੇ ਸਵੇਰ ਦੇ ਚਾਰ ਵੱਜ ਗਏ ਨੇ, ਅੰਮ੍ਰਿਤ ਵੇਲੇ ਦਾ ਟਾਈਮ ਹੋ ਗਿਆ ਵਾ ਤੇ ਆਪਾਂ ਦਰਸ਼ਨ ਕਰਨੇ ਆ ਤੇ ਨਾਲੇ ਤੁਹਾਨੂੰ ਵੀ ਕਰਾਉਂਦੇ ਆ। ਇਹ ਗੁਰਦੁਆਰੇ ਦਾ ਮੇਨ ਐਂਟਰੈਂਸ ਆ। ਸਾਹਮਣੇ ਗੁਰਦੁਆਰੇ ਦੀ ਮੇਨ ਇਮਾਰਤ ਹੈ, darbarsahib ਹੈ ਸਾਹਮਣੇ। ਵਾਹ, ਸਤਨਾਮ ਧੰਨ ਸੱਚੇ ਪਾਤਸ਼ਾਹ, ਤੇਰਾ ਹੀ ਆਸਰਾ ਦਾਤਾ ਜੀ, ਮਿਹਰ ਭਰਿਆ ਹੱਥ ਰੱਖਿਓ। ਸਵਾ ਚਾਰ ਹੋ ਗਏ ਨੇ, ਪ੍ਰਕਾਸ਼ ਹੋਣ ਵਾਲਾ ਆ। ਗੁਰਦੁਆਰੇ ਦੀ ਲੈਫਟ ਸਾਈਡ 'ਚ ਹੈਗਾ ਜੋੜਾ ਘਰ ਆ ਇੱਧਰ। ਤੇ ਇੱਥੇ ਨਾ ਗੁਰਦੁਆਰੇ ਦਾ ਇਤਿਹਾਸ ਲਿਖਿਆ ਵਾ, ਜਦੋਂ ਵੀ ਤੁਸੀਂ ਆਓਗੇ ਇੱਥੋਂ ਤੁਸੀਂ ਇਤਿਹਾਸ ਪੜ੍ਹ ਸਕਦੇ ਹੋ। ਇੱਥੇ ਪੰਜਾਬੀ, ਹਿੰਦੀ ਤੇ ਇੰਗਲਿਸ਼ ਦੋ ਤਿੰਨਾਂ ਭਾਸ਼ਾ 'ਚ ਇਤਿਹਾਸ ਲਿਖਿਆ ਹੋਇਆ ਵਾ। ਤੇ ਆਪਾਂ ਹੁਣ ਅੰਦਰ ਜਾਂਦੇ ਹਾਂ ਦਰਸ਼ਨਾਂ ਲਈ। ਵਾਹ, ਸਤਨਾਮ ਧੰਨ ਸੱਚੇ ਪਾਤਸ਼ਾਹ, ਤੇਰਾ ਹੀ ਆਸਰਾ ਦਾਤਾ ਜੀਓ, ਮਿਹਰ ਭਰਿਆ ਹੱਥ ਰੱਖਿਓ।
ਸੀਤਲ ਪੁਰਖ ਸੋ ਦ੍ਰਿਸ਼ਟ, ਸਚ ਹੁਕਮ ਤੁਮਾਰਾ ਆਏ ਨਾ ਜਾਏ ਮੇਰਾ ਪ੍ਰਭ ਤੂੰ ਮਿਹਰਬਾਨ। ਨਾਨਕ ਸਾਹਿਬ।
ਹਮ ਔਗੁਣ ਭਰੇ ਦੀਨੇ ਅੰਮ੍ਰਿਤ ਛਾਡ ਬਿਖ ਖਾਨ। ਮਾਇਆ ਮੋਹ ਭਰਮ ਤੈ ਸੁਧ ਦਾਰਾ ਸਿਉ ਪ੍ਰੀਤ। ਇਕ ਉਤਮ ਪੰਥ ਸੁਣਿਓ ਗੁਰੂ ਸੰਗਤ, ਤੈ ਮਿਲੰਤ ਜਮ ਤਰਾਸ ਬਿਨਾਸ਼। ਅਰਦਾਸ ਰਾਖੋ ਸ਼ਰਨਾਈ, ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਏਕ ਲੀਨਾ ਗੁਰੂ ਤੇਰਾ, ਪੂਰਨ ਕਰਮ ਹੋਵੇ ਪ੍ਰਭ ਮੇਰਾ। ਬੇਨੰਤੀ ਸੁਣ ਪ੍ਰਭ ਮੇਰੇ, ਦੇਹੋ ਨਾਮ ਕਰ ਆਪਣੇ ਚੇਰੇ।
ਆਪਣੀ ਸ਼ਰਨ
ਰਾਖ ਪ੍ਰਭ ਦਾਸ, ਗੁਰ ਪ੍ਰਸਾਦ ਕਿਨੈ ਵਿਰਲੇ ਜਾਤੇ। ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸੇ ਮੇਰੇ ਚੀਤਾ। ਏਕ ਕਰੇ ਅਰਦਾਸ, ਵਿਸਰ ਨਾਹੀ ਪੂਰਨ ਗੁਣ ਦਾਸ। ਏਕ ਕਰੇ ਅਰਦਾਸ, ਵਿਸਰ ਨਾਹੀ ਪੂਰਨ ਗੁਣ ਦਾਸ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਨਾਨਕ ਹੋਏ ਦਰਸ਼ਨ ਪਰਸ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸੋ ਬਰਸੋ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣਾ ਸੱਚਾ ਪਾਤਸ਼ਾਹ, ਸਿਰ ਸਾਂਦ ਸਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਸਾਹਿਬ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਹ ਜਾਈਐ ਤਹ ਸੁਹੇਲੈ, ਕਰ ਕਿਰਪਾ ਪ੍ਰਭ ਮਿਲੈ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਹ ਜਾਈਐ ਤਹਾਂ ਸੁਹੇਲੈ, ਕਰ ਕਿਰਪਾ ਪ੍ਰਭ ਮਿਲੈ। ਹਰ ਗੁਣ ਗਾਵਹ ਸਦਾ ਸੁਭਾਈ, ਮਨ ਚਿੰਦੇ ਸਗਲੇ ਫਲ ਪਾਵਹ। ਜੀ ਕੈ ਸੰਗ ਸਹਾਈ। ਰਹਾਉ। ਨਾਰਾਇਣ ਪ੍ਰਾਣ ਆਧਾਰਾ, ਹਮ ਸੰਤ ਜਨਾ ਰੇ ਨਾਰਾ। ਪਤਿਤ ਪੁਨੀਤ ਕਰ ਲੀਨੈ, ਕਰ ਕਿਰਪਾ ਹਰ ਜਸ ਦੀਨੈ। ਪਾਰ ਬ੍ਰਹਮ ਕਰੇ ਪ੍ਰਤਿਪਾਲਾ, ਸਦ ਜੀ ਸੰਗ ਰਖਵਾਲਾ। ਹਰ ਦਿਨ ਰੈਨ ਕੀਰਤਨ ਗਾਈਐ, ਬਹੁੜ ਨਾ ਜੋਨੀ ਪਾਈਐ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨ ਹੀ ਜਾਤਾ। ਜਮ ਕੰਕਰ ਨੇੜ ਨਾ ਆਇਆ, ਸੁਖ ਨਾਨਕ ਸਰਣੀ ਪਾਇਆ। ਜਮ ਕੰਕਰ ਨੇੜ ਨਾ ਆਇਆ, ਸੁਖ ਨਾਨਕ ਸਰਣੀ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਕੋ ਆਖੇ ਬੋਲ ਗਾਵ, ਕਲ ਕੇ ਸਿਰ ਗਾਵਾ ਨਾ ਗਾਵਾ।
ਸੋ ਦਰ ਗਿਆ ਸੋ ਘਰ ਗਿਆ ਜਿਤ
ਗਾਵਨ ਰਤਨ ਪਾਏ ਤੇਰੇ ਅਠਸਠ ਤੀਰਥ ਨਾਲੇ।
ਗਾਵੇ ਜੋਤ ਮੰਗਲ ਜੁਰਾ ਗਾਵੇ ਬਾਣੀ ਚਾਰੇ।
ਗਾਵੇ ਅੱਠ ਮੰਡਲ ਬਰਬੰਡਾ ਕਰ ਕਰ ਰਖੇ ਤਾਰੇ।
ਸਹੀ ਤੁਧ ਗਾਵੇ ਜੋ ਤੁਧ ਭਾਵਨਾ ਰਤੇ ਤੇਰੇ ਭਗਤ ਰਸਾਲੇ।
ਹੋਰ ਦੇਵਤੇ ਗਾਵਨ ਸੇ ਲੈ ਚਿਤ ਨਾ ਆਵਨ, ਨਾਨਕ ਕਿਆ ਵਿਚਾਰ।
ਜੁਗੋ ਜੁਗ ਅਟਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਦਾ ਮੁੱਖ ਵਾਕ ਆ। ਸੋਰਠ ਮਹਿਲਾ ਪੰਜਵਾਂ। ਗੁਰ ਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜੈ ਜਾਈਐ ਤਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ।
ਸੋਨ ਪਛ ਪਰਮਾਨ
Gurudwara Mata Sundari ji. ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੱਖਣ ਨੂੰ ਗਏ ਤਾਂ ਮਾਤਾ ਸੁੰਦਰੀ ਜੀ ਅਤੇ Mata Sahib Kaur ji ਆਪ ਜੀ ਦੀ ਆਗਿਆ ਅਨੁਸਾਰ ਦਿੱਲੀ ਆਏ ਅਤੇ ਕੁਝ ਸਮਾਂ ਦਿੱਲੀ ਭਾਈ ਜਵਾਹਰ ਸਿੰਘ ਜੀ ਦੀ ਹਵੇਲੀ Turkman Gate ਵਿਖੇ ਠਹਿਰੇ। ਉਪਰੰਤ ਆਪ ਜੀ ਲਈ ਨਵੀਂ ਹਵੇਲੀ ਬਣਾਈ ਗਈ, ਜਿਸ ਵਿੱਚ ਆਪ ਅੰਤਿਮ ਸਮੇਂ ਤੱਕ ਆਪਣੇ ਪਾਲਕ ਪੁੱਤਰ ਅਜੀਤ ਸਿੰਘ ਸਮੇਤ ਰਹਿੰਦੇ ਰਹੇ। ਸਾਹਿਬ ਸ੍ਰੀ ਦਸ਼ਮੇਸ਼ ਪਿਤਾ ਜੀ ਦੇ ਪਰਲੋਕ ਗਮਨ ਉਪਰੰਤ ਮਾਤਾ ਜੀ ਦਾ ਪੰਥ ਉੱਤੇ ਪੂਰਾ ਪੂਰਾ ਹੁਕਮ ਚੱਲਦਾ ਰਿਹਾ। ਇਸੇ ਪਵਿੱਤਰ ਅਸਥਾਨ ਤੋਂ ਮਾਤਾ ਜੀ ਨੇ Bhaimanisinghji ਨੂੰ ਸ੍ਰੀ darbarsahib ਸ੍ਰੀ amritsarsahib ਜੀ ਦਾ ਹੈੱਡ ਗ੍ਰੰਥੀ ਨਿਯੁਕਤ ਕੀਤਾ ਗਿਆ ਅਤੇ ਮਾਤਾ ਸੁੰਦਰੀ ਜੀ ਇਸ ਸਥਾਨ 'ਤੇ ਚਾਲੀ ਸਾਲ ਤੱਕ ਰਹੇ। ਗੁਰਦੁਆਰੇ ਦੇ ਨਾਲ ਹੀ ਨਾ ਇੱਥੇ ਲੰਗਰ ਹਾਲ ਆ ਤੇ ਇੱਥੇ ਨਾ ਤੁਸੀਂ ਜਿਹੜਾ ਸਾਰਾ ਏਰੀਆ ਦੇਖ ਰਹੇ ਹੋ ਨਾ, ਇਹ ਸਾਰਾ ਪਾਰਕਿੰਗ ਦਾ ਏਰੀਆ ਹੈਗਾ ਆ। ਜਦੋਂ ਵੀ ਕੋਈ ਸਮਾਗਮ ਹੁੰਦਾ ਨਾ ਤੇ ਪਾਰਕਿੰਗ ਦੀ ਕੋਈ ਦਿੱਕਤ ਨਹੀਂ ਹੁੰਦੀ ਇੱਥੇ, ਕਿਉਂਕਿ ਗੁਰਦੁਆਰੇ ਦਾ ਏਰੀਆ ਹੀ ਬੜਾ ਵੱਡਾ ਵਾ। ਤੇ ਆ ਸਾਹਮਣੇ ਲੰਗਰ ਹਾਲ ਆ। ਆ ਲੰਗਰ ਹਾਲ ਆ। ਇੱਥੇ ਲੰਗਰ ਬਣਦਾ ਆ ਤੇ ਇਹਦੇ ਨਾਲ ਹੀ ਲੰਗਰ ਹਾਲ ਆ ਇੱਧਰ, ਤੇ ਅੱਗੇ ਰਾਸ਼ਨ ਸਟੋਰ ਆ।
ਇਹ ਮਾਤਾ ਸੁੰਦਰੀ ਗੁਰਦੁਆਰਾ ਸਾਹਿਬ ਨਾ ਦਿੱਲੀ ਰੇਲਵੇ ਸਟੇਸ਼ਨ ਦੇ ਬਿਲਕੁਲ ਲਾਗੇ ਪੈਂਦਾ ਹੈ, ਨਵੀਂ ਦਿੱਲੀ ਰੇਲਵੇ ਸਟੇਸ਼ਨ ਤੇ। ਜਿਹੜੇ ਵੀ ਸੰਗਤ ਬਾਹਰੋਂ ਆਊਗੀ, ਉਹ ਇੱਥੇ ਆ ਕੇ ਆਪਣਾ ਸਟੇ ਕਰ ਸਕਦੀ ਹੈ। ਇੱਥੇ ਸਰਾਵਾਂ ਵੀ ਹੈਗੀਆਂ ਨੇ। ਬਿਲਕੁਲ ਪੰਜ ਸੌ ਮੀਟਰ ਦੀ ਦੂਰੀ ਤੇ ਹੈ ਦੂਰੀ ਤੇ ਹੈਗਾ ਆ ਗੁਰਦੁਆਰਾ ਸਾਹਿਬ, ਤੇ ਵਾਕ ਇਨ ਵੀ ਆਓਗੇ ਤਾਂ ਤੁਸੀਂ ਪੰਦਰਾਂ ਮਿੰਟਾਂ 'ਚ ਪਹੁੰਚ ਜਾਓਗੇ ਇਸ ਗੁਰਦੁਆਰੇ 'ਚ। ਇੱਥੇ ਸਾਹਮਣੇ ਗੇਟ ਦੇ ਲਾਗੇ ਹੀ ਨਾ, ਐਂਟਰੀ ਗੇਟ ਦੇ ਲਾਗੇ ਹੀ ਸਰਾਵਾਂ ਹੈਗੀਆਂ ਨੇ। Bhaimanisinghji ਯਾਤਰੀ ਨਿਵਾਸ, ਭਾਈ ਮਨੀ ਸਿੰਘ ਯਾਤਰੀ ਨਿਵਾਸ ਦੇ ਲਾਗੇ ਹੀ ਨਾ ਇੱਥੇ ਅਕੈਡਮੀ ਹੈਗੀ ਆ, ਗੁਰਬਾਣੀ ਸੰਗੀਤ ਅਕੈਡਮੀ ਹੈਗੀ ਆ ਇੱਥੇ ਪੂਰੀ।
ਕਾਲਜ ਬਣ ਗਿਆ।
ਇੱਥੇ ਛੋਟੇ ਤੋਂ ਛੋਟੇ ਬੱਚੇ ਲੈ ਕੇ ਵੱਡੇ ਤੱਕ ਜਿਨ੍ਹਾਂ ਨੇ ਗੁਰਬਾਣੀ ਸਿੱਖਣੀ ਹੈ, ਉਹ ਇੱਥੇ ਸਿੱਖ ਸਕਦਾ ਹੈ ਗੁਰਬਾਣੀ। ਤੇ ਇਹਦੇ ਨਾਲ ਹੀ ਨਾ ਸ਼੍ਰੀ ਗੁਰੂ ਹਰਕ੍ਰਿਸ਼ਨ ਗਰਲਸ ਸੀਨੀਅਰ ਸੈਕੰਡਰੀ ਸਕੂਲ ਹੈ, ਤੇ ਨਾਲ ਹੀ ਨਾ ਕਾਲਜ ਬਣ ਡਿਆ ਵਾ ਅਜੇ। ਆਹ ਕਾਲਜ ਦੀ ਬਿਲਡਿੰਗ ਹੈ ਸਾਰੀ, ਆਹ ਸਾਰੀ ਬਿਲਡਿੰਗ ਹੈ ਕਾਲਜ ਦੀ। ਆਹ ਗੁਰਦੁਆਰਾ ਸਾਹਿਬ ਆ, ਤੇ ਇਹਦੇ ਨਾਲ ਹੀ ਕਾਲਜ ਆ, ਉਹਦੇ ਨਾਲ ਹੀ ਗੁਰਬਾਣੀ ਸੰਗੀਤ ਅਕੈਡਮੀ ਆ, ਤੇ ਨਾਲ ਹੀ ਸ਼੍ਰੀ ਗੁਰੂ ਹਰਕ੍ਰਿਸ਼ਨ ਗਰਲਸ ਸੀਨੀਅਰ ਸੈਕੰਡਰੀ ਸਕੂਲ ਆ। ਇੱਥੋਂ ਯਾਤਰੀ ਨਿਵਾਸ ਦੀ ਐਂਟਰੀ ਹੁੰਦੀ ਆ, ਸਾਈਡ ਤੋਂ ਪੌੜੀਆਂ ਹੈਗੀਆਂ ਨੇ। ਇੱਥੇ ਹੀ ਆਪਾਂ ਵੀਡੀਓ ਨੂੰ ਐਂਡ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਤੇ ਆਪਾਂ ਜਲਦੀ ਮਿਲਾਂਗੇ ਨਵੀਂ ਵੀਡੀਓ 'ਚ। ਉਦੋਂ ਤੱਕ ਦੇ ਲਈ ਰੱਬ ਰਾਖਾ, ਧੰਨਵਾਦ, ਸਤਿ ਸ੍ਰੀ ਅਕਾਲ।